ਪ੍ਰੈਸ ਵਾਲੇ ਸਾਥੀਓ, ਅੱਜ ਬਹੁਤ ਹੀ ਮੰਦਭਾਗੀ ਹਾਲਤ ਦੇ ਵਿੱਚ ਤੁਹਾਡੇ ਨਾਲ ਅਸੀਂ ਪ੍ਰੈਸ ਕਰ ਰਹੇ ਹਾਂ ਕਿ ਅੱਜ ਸਵੇਰੇ ਟੋਹਾਣਾ ਜਿਹੜੀ ਮਹਾਂ ਪੰਚਾਇਤ ਰੱਖੀ ਹੋਈ ਸੀ, ਉੱਥੇ ਸਾਡੀ ਕੋਠਾ ਗੁਰੂ ਤੋਂ ਬਠਿੰਡੇ ਤੋਂ ਇੱਕ ਬੱਸ ਜਾ ਰਹੀ ਸੀ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ। ਉਹਦਾ ਅਚਾਨਕ ਹੰਡਿਆਇਆ ਨੇੜੇ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਸਾਡੀਆਂ ਤਿੰਨ ਭੈਣਾਂ ਐਕਸਪਾਇਰ ਹੋ ਗਈਆਂ, ਜਿਨ੍ਹਾਂ ਦੇ ਵਿੱਚ ਬਹੁਤ ਛੋਟੀ ਉਮਰ ਦੀ ਵੀ ਸੀ, ਇੱਕ 70 75 ਸੀ, ਇੱਕ 60 65 ਦੇ ਨੇੜੇ ਸੀ, ਤੇ ਬਹੁਤ ਹੀ ਦੁਖਦਾਈ ਹੈ। ਬਾਕੀ ਦਰਜਨਾਂ ਬੰਦੇ ਸਾਡੇ ਜ਼ਖਮੀ ਹੋ ਗਏ ਤੇ ਤਕਰੀਬਨ ਉਸ ਬੱਸ ਦੇ ਵਿੱਚ 54 ਸਵਾਰੀਆਂ ਸੀ, ਯਾਨੀ ਕੋਈ ਵੀ ਸਵਾਰੀ ਇਹੋ ਜਿਹੀ ਨਹੀਂ ਜਿਹੜੀ ਜਿਨ੍ਹਾਂ ਦਾ ਸਰੀਰ ਡੈਮੇਜ ਹੋਣ ਤੋਂ ਬਚਿਆ ਹੋਵੇ, ਸਾਰਿਆਂ ਦੀ ਉਹਨਾਂ ਨੂੰ ਬਚਿਆ। ਤੇ ਉਹਦੇ ਵਿੱਚ ਬਹੁਤ ਕੁਝ ਪੇਸ਼ੈਂਟ ਤਾਂ ਬਹੁਤ ਹੀ ਸੀਰੀਅਸ ਨੇ, ਯਾਨੀ ਜਿਵੇਂ ਬਸੰਤ ਕੋਠਾ ਗੁਰੂ ਹੈ, ਇੱਕ ਭੈਣ ਹੋਰ ਕਿਹੜੀ ਹੈ, ਉਹ ਜਸਵੀਰ ਹੈ ਸ਼ਾਇਦ ਉਹਦਾ ਨਾਂ, ਯਾਨੀ ਇੱਕ ਮੁੰਡੇ ਦੀ ਬਾਂਹ ਤੇ ਇੰਨੀ ਬਾਂਹ ਕੱਟਣ ਦੀ ਨੌਬਤ ਆ ਸਕਦੀ ਹੈ।
ਕਰਮਜੀਤ ਦਾ ਮੁੰਡਾ ਜਿਹਦੀ ਬਾਂਹ ਕੱਟੀ ਗਈ। ਕਰਮਜੀਤ
ਯਾਨੀ ਕੁਝ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਨੇ। ਤੇ ਅਸੀਂ ਸਮਝਦੇ ਹਾਂ ਵੀ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਿੰਨੀ ਜਿਹੜੀਆਂ ਸਾਡੀਆਂ ਭੈਣਾਂ ਐਕਸਪਾਇਰ ਹੋ ਗਈਆਂ, ਉਹਨਾਂ ਦੇ ਪਰਿਵਾਰ ਨੂੰ 10 ਲੱਖ ਕੰਪਨਸੇਸ਼ਨ, ਇੱਕ ਜੀ ਨੂੰ ਨੌਕਰੀ ਸਰਕਾਰੀ ਤੇ ਉਹਨਾਂ ਦੇ ਸਰਕਾਰੀ ਕਰਜ਼ਾ ਖਤਮ ਕਰੇ।
ਸਰਕਾਰੀ ਜਾਂ ਪ੍ਰਾਈਵੇਟ।
ਜਿੰਨੇ ਸਾਡੇ ਇਹ ਕਰਜ਼ੇ ਜ਼ਖਮੀ ਕਿਸਾਨ ਨੇ, ਉਹਨਾਂ ਨੂੰ ਯੋਗ ਬਣਦਾ ਮੁਆਵਜ਼ਾ, ਜਿੰਨੇ ਸੀਰੀਅਸ ਨੇ ਉਹਨਾਂ ਦਾ ਇਲਾਜ ਦਾ ਪ੍ਰਬੰਧ ਕਰੇ ਤੇ ਉਹਨਾਂ ਨੂੰ ਸਾਰਿਆਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇਸ ਨੂੰ ਕੀ ਕਾਰਨ ਮੰਨਦੇ ਹੋ ਜੀ, ਧੁੰਦ ਮੰਨਦੇ ਹੋ ਜਾਂ?
ਦੇਖੋ, ਉਹਦੇ 'ਚ ਕਾਰਨਾਂ ਤੋਂ ਜਾਣਕਾਰੀ ਮਿਲੀ ਹੈ ਵੀ ਉਹ ਬੱਸ ਥੋੜ੍ਹੀ ਜਿਹੀ ਸਪੀਡ 'ਚ ਵੀ ਵੱਧ ਸੀ, ਧੁੰਦ ਦਾ ਵੀ ਕਾਰਨ ਹੈ ਸ਼ਾਇਦ, ਹੋ ਸਕਦਾ ਹੈ। ਉਹ ਜਿਵੇਂ ਜਾਣਕਾਰੀ ਮਿਲੀ ਹੈ ਕਿ ਮੋਬਾਇਲ ਦਾ ਵੀ ਸੁਣ ਰਿਹਾ ਸੀ ਡਰਾਈਵਰ, ਇਸ ਤਰ੍ਹਾਂ ਦੀ ਘਟਨਾ ਜਿਹੜੀ ਵਾਪਰੀ ਹੈ ਤੇ ਅਸੀਂ ਉਹਨੂੰ ਮੰਦਭਾਗੀ ਸਮਝਦੇ ਹਾਂ ਤੇ ਬਹੁਤ ਹੀ ਦੁਖਦਾਈ ਹੈ।
ਕਿਸੇ ਸਰਕਾਰੀ
ਬਰਨਾਲੇ ਦੇ ਵਿੱਚ ਕਿੰਨੇ ਦਾਖਲ ਨੇ?
ਬਾਕੀ ਜਾਣਕਾਰੀ ਤੁਹਾਨੂੰ ਝੰਡਾ ਸਿੰਘ ਦੇ ਕੋਲ ਡਿਟੇਲ ਹੀ ਹੈ, ਇਹ ਦੇ ਦੇਣਗੇ ਤੁਹਾਨੂੰ ਵੀ ਕਿਹੜੇ ਹਸਪਤਾਲ 'ਚ ਕਿੰਨੇ ਦਾਖਲ ਨੇ, ਉਹ ਬਾਕੀ ਦੇ ਦੇਣਗੇ।
ਕੋਈ ਸਰਕਾਰੀ ਨੁਮਾਇੰਦੇ ਨੇ ਗੱਲ ਕਰੀ ਹੈ?
ਨਹੀਂ, ਅਜੇ ਤੱਕ ਤਾਂ ਸਾਨੂੰ ਅਸੀਂ ਨਾ ਕਿਸੇ ਕੋਲੇ ਆਏ, ਅਸੀਂ ਤਾਂ ਸਿੱਧਾ ਉਸ ਰੈਲੀ ਚੋਂ ਸਿੱਧਾ ਟੋਹਾਣੇ ਇੱਥੇ ਮਰੀਜ਼ਾਂ ਕੋਲੇ ਆਏ ਆ। ਅਜੇ ਸਰਕਾਰੀ ਅਧਿਕਾਰੀ ਦੇ ਨਾਲ ਸ਼ਾਇਦ ਝੰਡਾ ਸਿੰਘ ਦੀ ਕਿਸੇ ਨਾਲ ਗੱਲ ਹੋਈ ਹੈ, ਇਹ ਤੁਹਾਡੇ ਨਾਲ ਗੱਲ ਕਰ।
ਮੇਰੇ ਨਾਲ ਹੋਈ ਹੈ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ ਇੱਥੇ?
ਹਾਂ, ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ।
ਅੱਜ ਕੀ ਕਹਿਣਾ ਚਾਹੋਗੇ ਜਿਹੜੇ ਮੰਦਭਾਗੀ
ਮੈਂ ਕਹਿਣਾ ਤਾਂ ਇਹ ਚਾਹੁੰਦਾ ਸੀ ਵੀ ਜੋ ਪ੍ਰਸ਼ਾਸਨ ਨੇ ਤਾਲਮੇਲ ਕਰਨ ਦਾ, ਦੇਖੋ ਇੱਕ ਤਾਂ ਬਹੁਤ ਹੈ, ਸੁਬਾਹ ਹੀ ਜਦੋਂ 10 ਕੁ ਵਜੇ ਆਗੂ ਨੂੰ ਫੋਨ ਗਿਆ ਰੂਪ ਸਿੰਘ ਨੂੰ ਡੀਸੀ ਸਾਹਿਬ ਦਾ, ਡੀਸੀ ਸਾਹਿਬ ਨੂੰ ਉਧਰੋਂ ਇਧਰੋਂ ਨੰਬਰ ਭੇਜਤੇ ਸੀ। ਜਦੋਂ ਮੈਂ ਆਇਆ ਉਧਰ ਨੂੰ, ਉਧਰੋਂ ਮੈਨੂੰ ਰਸਤੇ ਦੇ ਵਿੱਚ ਸਿਰਫ ਡੀਐਸਪੀ ਬਰਨਾਲੇ ਦਾ ਫੋਨ ਗਿਆ ਵੀ ਕੀ ਹੈ ਇਹਦਾ ਮਾਮਲਾ, ਕੀ ਹੈ ਗੱਲ, ਕੀ ਹੈ ਮੰਗਾਂ ਮਸਲੇ ਕੀ ਨੇ ਤੁਹਾਡੇ ਉਹਦੇ। ਉਹ ਮੈਂ ਉਹਨਾਂ ਨੂੰ ਤੁਰੰਤ ਨੋਟ ਕਰਾਏ ਆ। ਜੋ ਪ੍ਰਧਾਨ ਜੀ ਪਹਿਲਾਂ ਦੱਸ ਗਿਆ ਵੀ 10 ਲੱਖ ਮੁਆਵਜ਼ਾ, ਇੱਕ ਜੀ ਨੂੰ ਸਰਕਾਰੀ ਨੌਕਰੀ ਤੇ ਉਹਨਾਂ ਦਾ ਕਰਜ਼ਾ ਖਤਮ ਹੋਵੇ, ਤੇ ਜਿਹੜੇ ਜ਼ਖਮੀ ਆ, ਜਿਹੜੇ ਗੰਭੀਰ ਜ਼ਖਮੀ ਆ, ਉਹਨਾਂ ਨੂੰ ਯੋਗ ਮੁਆਵਜ਼ਾ ਉਸ ਹਿਸਾਬ ਨਾਲ, ਦੂਜਿਆਂ ਨੂੰ ਯੋਗ ਮੁਆਵਜ਼ਾ ਉਸ ਹਿਸਾਬ ਨਾਲ, ਤੇ ਸਰਕਾਰੀ ਤੌਰ ਤੇ ਇਲਾਜ ਉਹਨਾਂ ਦਾ ਹੋਵੇ। ਪਰ ਉਹ ਇਸ ਨੋਟ ਕਰਾਉਣ ਤੋਂ ਬਾਅਦ ਇਹ ਘੱਟੋ ਘੱਟ 3:30 ਵਜੇ ਦੀ ਗੱਲ ਹੈਗੀ ਹੈ ਤੇ ਹੁਣ ਉਹ 2 ਘੰਟੇ ਤੋਂ ਉੱਪਰ ਹੋ ਗਿਆ। ਉਸ ਤੋਂ ਬਾਅਦ ਕਿਸੇ ਨੇ ਕੋਈ ਨਹੀਂ, ਸਿਰਫ ਇਹ ਕਿਹਾ ਵੀ ਸਾਡਾ ਐਸਐਚਓ ਉੱਥੇ ਹੈਗਾ, ਤੁਹਾਡੇ ਨਾਲ ਗੱਲ ਕਰੂਗਾ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਿਰਫ 20 ਮਿੰਟਾਂ ਦੇ ਵਿੱਚ ਬਰਨਾਲੇ ਸਰਕਾਰੀ ਹਸਪਤਾਲ ਵਿੱਚ ਪਹੁੰਚਦਾ, ਪਰ ਉਦੋਂ ਬਾਅਦ ਇਧਰੋਂ ਕੋਈ ਮਤਲਬ ਉਹਨਾਂ ਵੱਲੋਂ ਦੁਬਾਰਾ ਨਹੀਂ ਕੋਈ ਆਇਆ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆ। ਯਾਨੀ ਮੇਰਾ ਇਸ ਘਟਨਾ ਤੇ ਹੁਣ ਵੀ ਗਲਾ ਭਰ ਰਿਹਾ ਹੈ। ਬਹੁਤ ਮਾੜੀ ਘਟਨਾ ਵਾਪਰੀ ਹੈ। ਤਿੰਨ ਭੈਣਾਂ ਸਾਡਿਆਂ ਦੀ ਮੌਤ ਹੋ ਗਈ ਹੈ ਤੇ ਪੰਜ ਚਾਰ ਦੀ ਹਾਲਤ ਇਹ ਹੈ ਕਿ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਹੈ, ਉਹਨਾਂ ਦਾ ਕੀ ਬਣੂ, ਬੜਾ ਕੁਛ ਕਹਿਣ ਦੀ ਹਾਲਤ 'ਚ ਨੇ ਇਸ ਮੌਕੇ। ਉਹ ਤੋਂ ਬਿਨਾਂ ਦਰਜਨਾਂ ਹੋਰ ਵੀ ਸੀਰੀਅਸ ਹਾਲਤ 'ਚ ਹੈ ਤੇ 54 ਦੇ 54 ਬੰਦੇ, ਕਿਸੇ ਦੇ ਥੋੜ੍ਹੀ ਆ, ਕਿਸੇ ਦੇ ਵੱਧ ਹੈਗੀ ਆ, ਸਾਰੇ ਦੇ ਸਾਰੇ ਜ਼ਖਮੀ ਹੈ। ਪੂਰੀ ਤਰ੍ਹਾਂ ਕਿਸੇ ਨੂੰ ਕਹਿ ਦਈਏ ਵੀ ਇਹਨੂੰ ਕੋਈ ਫੁੱਲ ਦੀ ਨਹੀਂ ਲੱਗੀ, ਉਹ ਤਾਂ ਸ਼ਾਇਦ ਕੋਈ ਨਹੀਂ, ਮੈਨੂੰ ਲੱਗਦਾ ਇਕੱਲਾ ਉਹ ਡਰਾਈਵਰ ਹੈ ਜਿਹੜਾ ਬੱਸ ਉਲਟਣ ਤੋਂ ਪਹਿਲਾਂ ਛਾਲ ਮਾਰ ਕੇ ਆਪਦੀ ਬਚਤ ਕਰ ਗਿਆ, ਸ਼ਾਇਦ ਉਹਦੇ ਕੋਈ ਸੱਟ ਨਾ ਹੋਵੇ। ਇਸ ਕਿਸਮ ਦਾ ਇਹ ਚਾਂਸ ਵਾਪਰਿਆ ਹੈਗਾ, ਕਿਉਂਕਿ ਜਿੰਨੀ ਧੁੰਦ ਸੀਗੀ, ਧੁੰਦ ਦਾ ਕਾਰਨ ਤਾਂ ਬਣਿਆ ਹੀ ਹੈਗਾ, ਕਿਉਂਕਿ ਉੱਥੋਂ ਜਿਹੜੀ ਪੁਲ ਤੇ ਚੜ੍ਹੇ ਆ ਇਹ, ਜਿਹਨੂੰ ਆਪਾਂ ਗੋਲ ਪੁਲ ਕਹਿ ਦਿੰਦੇ ਆ, ਜਲੇਬੀ ਪੁਲ ਵੀ ਕਹਿ ਦਿੰਦੇ ਆ ਉਹਨੂੰ, ਉੱਥੋਂ ਉਹਨੇ ਥੱਲੇ ਸਰਵਿਸ ਰੋਡ ਉਤਰਨਾ ਸੀ। ਸਰਵਿਸ ਰੋਡ ਦੀ ਬਜਾਏ ਜਦੋਂ ਤਾਹਾਂ ਚੜ੍ਹ ਗਿਆ, ਉਦੋਂ ਲੱਗਿਆ ਮੈਂ ਗਲਤ ਆ ਗਿਆ ਤੇ ਇੱਕ ਐਕਸੀਡੈਂਟ ਪਿੱਛੋਂ ਮਗਰੋਂ ਦੇਖ ਕੇ ਗਿਆ ਸੀ, ਉਹਦਾ ਵੀ ਕੁਛ ਤੇ ਅਸਰ ਹੋਊਗਾ, ਧੁੰਦ ਦਾ ਸੀਗਾ, ਉਹਦੇ ਕਾਰਨ ਕਰਕੇ ਸਾਰਾ ਕੁਝ ਵਾਪਰ ਗਿਆ। ਹੁਣ ਜਿਹੜੀ ਮੌਕੇ ਦੀ ਸਰਕਾਰ ਹੈ, ਠੀਕ ਹੈ, ਇੱਥੇ ਪ੍ਰਸ਼ਾਸਨ ਨੇ ਜਿੰਨਾ ਸਾਨੂੰ ਪਤਾ ਲੱਗਿਆ ਐਂਬੂਲੈਂਸ ਦਿੱਤੀਆਂ, ਕੋਈ ਹੋਰ ਕੀਤਾ, ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੌਕੇ ਤੇ ਸਾਂਭ ਲਏ ਮਰੀਜ਼, ਤੇ ਨਹੀਂ ਤਾਂ ਹੋ ਸਕਦਾ ਕਦੇ ਦੀ ਮੌਤ ਦੀ ਠੰਡ ਨਾਲ ਵੀ ਮੌਤ ਹੋ ਜਾਂਦੀ, ਜਿੰਨੀ ਠੰਡ ਪੈ ਰਹੀ ਸੀ, ਇੰਨੇ ਕੱਪੜਿਆਂ 'ਚ ਉਹ ਬੰਦੇ ਥੱਲੇ ਪਏ ਆ, ਬੁਰੇ ਹਾਲਤ 'ਚ ਪਏ ਆ। ਚਲੋ ਤਾਂ ਅਸੀਂ ਕਰਦੇ ਇਹਨਾਂ ਦਾ ਧੰਨਵਾਦ, ਪਰ ਜਿਹੜੀ ਸਰਕਾਰ ਹੈ ਉਹਨੇ ਸਾਨੂੰ ਲੱਗਦਾ ਹਜੇ ਤੱਕ ਵੀ ਸੀਰੀਅਸ ਨਹੀਂ ਲਿਆ। ਮੇਰੀ ਜਸਕਰਨ ਵਾਲੀ ਵੀ ਜਿਹੜੇ ਹੈਗੇ ਆ ਮੁੱਖ ਮੰਤਰੀ, ਸਾਨੂੰ ਸੱਜੀ ਬਾਂਹ ਕਹਿੰਦੇ ਆ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਉੱਥੋਂ ਆਉਂਦਿਆਂ ਤੋਂ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਸਾਰਾ ਕੁਝ ਕਰ ਰਹੇ ਹਾਂ ਤੇ ਅਸੀਂ ਹਦਾਇਤਾਂ ਕਰਦੇ ਹਾਂ ਸਾਰੇ ਥਾਂ ਇਹਦਾ ਇਲਾਜ ਸਰਕਾਰੀ ਹੋਊ। ਦੇਖੋ, ਮਾਮਲਾ ਇਕੱਲੇ ਸਰਕਾਰੀ ਇਲਾਜ ਦਾ ਨਹੀਂ, ਜਿੰਨਾ ਪਰਿਵਾਰਾਂ ਦੀਆਂ ਸਾਡੀਆਂ ਭੈਣਾਂ ਪਰਿਵਾਰ ਚੋਂ ਵਿਛੜ ਗਈਆਂ, ਉਹਨਾਂ ਦਾ ਘਾਟਾ ਤਾਂ ਕਿਸੇ ਹਾਲਤ 'ਚ ਪੂਰਾ ਨਹੀਂ ਹੁੰਦਾ। ਠੀਕ ਹੈ, ਅਸੀਂ ਇਹਦੇ ਬਾਵਜੂਦ ਕਹਿੰਦੇ ਹਾਂ ਵੀ ਤੁਸੀਂ ਚੱਲ ਕੁਛ ਧਰਵਾਸ ਹੋਊਗਾ, 10 ਲੱਖ ਰੁਪਇਆ ਉਹਨਾਂ ਨੂੰ ਦਿਓ। ਜਿਹੜੇ ਗੰਭੀਰ ਜ਼ਖਮੀ ਆ ਉਹਨਾਂ ਨੂੰ 5 ਲੱਖ ਰੁਪਇਆ ਬਣਦਾ ਹੈਗਾ, ਜਿਹੜੇ ਕੋਈ ਮਾਮੂਲੀ ਜ਼ਖਮੀ ਵੀ ਹੈਗੇ ਆ ਉਹਨਾਂ ਨੂੰ 2 ਲੱਖ ਦੇਣਾ ਚਾਹੀਦਾ ਹੈਗਾ। ਯਾਨੀ ਇਹਦੇ ਨਾਲ ਕੁਛ ਨਾ ਕੁਛ ਜਿਹੜਾ ਸਰਕਾਰ ਪ੍ਰਤੀ ਉਹ ਬਣਦਾ ਹੈ। ਦੇਖੋ, ਜੇ ਸਾਡਾ ਕੋਈ ਸਰਹੱਦ ਤੇ ਫੌਜੀ ਭਾਈ ਕੋਈ ਸ਼ਹੀਦ ਹੁੰਦਾ ਹੈ, ਜੇ ਉਹਨੂੰ ਕਰੋੜ ਦੇ ਸਕਦੇ ਹੈ, ਤੇ ਜੇ ਉਦੋਂ ਗਾਹਾਂ ਕਹਿਣਾ ਹੋਵੇ ਇਹਨਾਂ ਦੇ ਸਾਰੇ ਲੀਡਰਾਂ ਦੇ ਖਰਚੇ ਕੱਢ ਲਓ ਇਲਾਜ ਦੇ, ਉਹ ਕਰੋੜਾਂ ਰੁਪਏ ਇਲਾਜ ਦਾ ਖਰਚਾ ਇਹਨਾਂ ਦਾ, ਬਾਦਲ ਦਾ ਕੱਢ ਲਓ, ਕੈਪਟਨ ਦਾ ਕੱਢ ਲਓ, ਇਸੇ ਭਗਵੰਤ ਮਾਨ ਦਾ ਕੱਢ ਲਓ, ਇਹਨਾਂ ਦੇ ਹੋਰ ਹੀ ਕਿੰਨੇ ਗਿਣਿਆ ਦਾ ਮੈਂ, ਜਿਨ੍ਹਾਂ ਤੇ ਕਰੋੜਾਂ ਕਰੋੜਾਂ ਰੁਪਈਆਂ ਦੇ ਖਰਚਾ ਤੇ ਲੱਖਾਂ ਤੱਕ ਕਿੰਨੇ ਵਾਲੀ ਹੋਰ ਹੈਗੇ ਆ। ਜੇ ਉਹ ਸਰਕਾਰੀ ਖਜ਼ਾਨੇ ਨੂੰ, ਜਿਹਦੇ ਕੋਲੇ ਅੱਗ ਲਾਈ ਨਹੀਂ ਘਰੇ ਨੋਟਾਂ ਨੂੰ ਲੱਗਦੀ, ਉਹਦੇ ਖਾਤਰ ਸਰਕਾਰੀ ਖਜ਼ਾਨਾ ਵਰਤੀ ਜਾ ਸਕਦੇ ਆ। ਆ ਕੋਈ ਕਿਸੇ ਦੇ ਆਪਦੇ ਜਾਤੀ ਕੰਮ ਤਾਂ ਗਏ ਨਹੀਂ ਹੈਗੇ। ਸਰਕਾਰਾਂ ਇਸ ਗੱਲ ਦੀਆਂ ਸਿੱਧੀਆਂ ਕਾਤਲ ਬਣਦੀਆਂ, ਜੇ ਤਾਂ ਕਹਿਣਾ ਹੋਵੇ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮਸਲੇ ਹੈ, ਜੇ ਉਹ ਹੱਲ ਹੋਣ, ਸਾਨੂੰ ਕੀ ਲੋੜ ਹੈ ਧੁੰਦਾਂ ਜਾਣ ਦੀ, ਕੀ ਲੋੜ ਹੈ ਸਾਨੂੰ ਧਰਨੇ ਮੁਜ਼ਾਹਰੇ ਕਰਨ ਦੀ? ਸਰਕਾਰਾਂ ਨੇ ਸਾਡੇ ਵਾਸਤੇ ਹਾਲਤ ਪੈਦਾ ਕਰਤੀ। ਉਧਰ ਡੱਲੇਵਾਲ ਸਾਹਿਬ ਮਰਨ ਦੇ ਕਿਨਾਰੇ ਪਏ ਹੈ ਤੇ ਸੈਂਟਰ ਸਰਕਾਰ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈਗੀ। ਤੇ ਹਾਈ ਕੋਰਟ ਹੈ, ਹਾਈ ਕੋਰਟ ਵੀ ਉਧਰ ਭੁਗਤ ਰਹੀ ਹੈ ਪੰਜਾਬ ਸਰਕਾਰ ਦੇ ਵੀ ਤੁਸੀਂ ਉਹਨੂੰ ਚੱਕ ਕੇ ਲਿਆਓ, ਤੁਸੀਂ ਉਹਦਾ ਇਲਾਜ ਕਰੋ। ਜੇ ਉਹ ਸੁਪਰੀਮ ਕੋਰਟ ਹੈ, ਉਹਦਾ ਹੱਕ ਤਾਂ ਇਹ ਬਣਦਾ ਵੀ ਸੈਂਟਰ ਸਰਕਾਰ ਨੂੰ ਹਦਾਇਤ ਕਿਉਂ ਨਹੀਂ ਕਰਦੀ?
ਜੇ ਉਹਨਾਂ ਦੀ ਜਿਹੜੀ ਕੋਈ ਪਾਰਲੀਮੈਂਟ ਦੀ ਉਹ ਬਣੀ ਹੋਈ ਹੈ, ਕਮੇਟੀ ਬਣੀ ਹੈ, ਜਿਹਦੇ 'ਚ ਭਾਰਤੀ ਜਨਤਾ ਪਾਰਟੀ ਦੇ ਵੀ ਉਹਦੇ 'ਚ ਉਹ ਹੈ, ਮਤਲਬ MP ਹੈ, ਜੇ ਉਹਨੇ ਵੀ ਕਹਿਤਾ ਵੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਇਹ ਜਾਇਜ਼ ਬਣਦੀਆਂ, ਇੱਕ ਮਿੰਟ ਜੀ, ਇੱਕ ਮਿੰਟ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰੋ।
ਪ੍ਰਧਾਨ ਜੀ, ਜੇ ਮੁਆਵਜ਼ਾ ਨਹੀਂ ਮਿਲਦਾ,
ਫਿਰ ਸੁਪਰੀਮ ਕੋਰਟ ਨੂੰ ਹਦਾਇਤ ਸੈਂਟਰ ਸਰਕਾਰ ਨੂੰ ਕਰਨੀ ਚਾਹੀਦੀ ਹੈ, ਮੋਦੀ ਸਾਹਿਬ ਨੂੰ ਕਰਨੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਤੁਰੰਤ ਮੰਗਾਂ ਪੂਰੀਆਂ ਕਰੋ, ਨਹੀਂ ਤਾਂ ਇਹ ਸਿਆਲ 'ਚ ਹੋਰ ਕਿੰਨੇ ਅੰਦੋਲਨ ਹੋਣਗੇ। ਅਸੀਂ 9 ਨੂੰ ਰੱਖੀ ਬੈਠੇ ਆ ਇੱਥੇ ਮੋਗੇ ਦੇ ਵਿੱਚ ਵੱਡਾ ਇਕੱਠ, ਉਹਤੇ ਕੋਈ ਘਟਨਾਵਾਂ ਵਾਪਰ ਸਕਦੀਆਂ ਜੇ ਕੋਈ ਧੁੰਦ ਹੋਊਗੀ। ਇਸ ਕਰਕੇ ਕੁਛ ਨਾ ਵਾਪਰੇ, ਡੱਲੇਵਾਲ ਦੀ ਵੀ ਜਾਨ ਬਚੇ। ਇਹ ਤੁਰੰਤ ਮੰਗਾਂ ਸੈਂਟਰ ਤੇ ਦਬਾਅ ਪਾਵੇ, ਨਾ ਕਿ ਪੰਜਾਬ ਸਰਕਾਰ ਤੇ ਦਬਾਅ ਪਾ ਕੇ ਵੀ ਡੱਲੇਵਾਲ ਦਾ ਇਲਾਜ ਕਰਾ ਦਿਓ। ਜੇ ਧੱਕੇ ਨਾਲ ਚੱਕਣ ਜਾਂਗੇ ਉੱਥੇ ਖਬਰ ਧੱਕੇ ਨਾਲ ਚੱਕਣ ਦਾ ਭੇੜ ਹੋਊਗਾ, ਕਿੰਨੀਆਂ ਮੌਤਾਂ ਹੋਣਗੀਆਂ। ਇੱਕ ਨੂੰ ਬਚਾਉਂਦੇ ਤੁਸੀਂ 10 ਮੌਤਾਂ ਹੋਰ ਕਰਦੇ ਹੋ, ਦੋਨਾਂ ਪਾਸੋਂ ਹੋ ਸਕਦੀਆਂ। ਇਹ ਜਾਂਦੀ ਕਿੱਧਰਲਾ ਕੋਰਟ ਦਾ ਉਹ ਹੈਗਾ, ਜਾਂਦੀ ਕੋਰਟ ਵੀ ਇੱਕ ਤਰਫਾ ਹੋ ਕੇ ਸੈਂਟਰ ਦੇ ਪੱਖ 'ਚ ਭੁਗਤ ਰਹੀ ਹੈ। ਇਸ ਕਰਕੇ ਉਹਦੀ ਅਸੀਂ ਪੂਰਨ ਜ਼ੋਰ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਕਹਿਣਾ ਵੀ ਆਹ ਜਿਹੜਾ ਕੁਝ ਵਾਪਰ ਗਿਆ ਇਹਨੂੰ ਤੁਰੰਤ ਸਾਰੇ ਨੂੰ ਕੁਛ ਕਰੇ, ਨਹੀਂ ਓਨਾ ਚਿਰ ਅਸੀਂ ਡੈੱਡ ਬੋਡੀਆਂ ਦਾ ਸੰਸਕਾਰ ਨਹੀਂ ਕਰਾਂਗੇ।
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ। ਪੱਤਰਕਾਰ ਸਾਥੀਓ, ਜਿਹੜੀ ਇਹ ਘਟਨਾ ਦਾ ਜ਼ਿਕਰ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆਇਆ, ਮੈਂ ਇਹ ਗੱਲ ਦੱਸਣੀ ਚਾਹੁੰਦਾ ਹੈਗਾ ਬਹੁਤ ਮਾਣ ਦੇ ਨਾਲ ਕਿ ਜਿੱਡੀ ਵੱਡੀ ਇਹ ਦੁੱਖ ਦੀ ਘੜੀ ਆਈ ਹੈਗੀ ਆ, ਤਾਂ ਇਸ ਖਬਰ ਦਾ ਜਦੋਂ ਵੀ ਜਥੇਬੰਦੀਆਂ ਨੂੰ ਪਤਾ ਲੱਗਿਆ ਤਾਂ ਪੰਜਾਬ ਦੀਆਂ ਉਹ ਸਾਰੀਆਂ ਜਥੇਬੰਦੀਆਂ ਦੇ ਸਾਥੀ ਆ, ਉਹਨਾਂ ਨੇ ਇੱਥੇ ਆ ਕੇ ਸੇਵਾ ਸੰਭਾਲ ਦਾ, ਵਰਕਰਾਂ ਨੂੰ ਸਾਰਾ ਚੀਜ਼ਾਂ ਪ੍ਰੋਵਾਈਡ ਕਰਨ ਦਾ ਮੌਕਾ ਸਾਂਭਿਆ, ਜਿਹਦੇ ਵਿੱਚ ਇਨਕਲਾਬੀ ਕੇਂਦਰ ਪੰਜਾਬ ਦੇ ਨਰਾਇਣ ਦੱਤ ਜੀ ਹੋਣੀ ਹੈ, ਜਮਹੂਰੀ ਅਧਿਕਾਰ ਸਭਾ ਦੇ ਮਹਿੰਦਰ ਮਾਝੀ ਜੀ ਹੋਣੀ ਹੈਗੇ ਆ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵਾਲੇ ਸਾਥੀ ਹੈ, ਬਹੁਤ ਸਾਰੀ ਸਮਾਜ ਸੇਵੀ ਜਥੇਬੰਦੀਆਂ, ਤਰਕਸ਼ੀਲ ਸਾਰੇ ਜਿਹੜੇ ਸਾਥੀ ਆ ਉਹ ਇੱਥੇ ਆਏ ਆ ਤੇ ਉਹ ਸਾਰਾ ਦਿਨ ਇਹਨਾਂ ਵਰਕਰਾਂ ਨੂੰ ਸਾਂਭਦੇ ਰਹੇ ਆ। ਬਠਿੰਡੇ ਆ, ਉੱਥੇ ਨੌਜਵਾਨ ਭਾਰਤ ਸਭਾ ਹੈਗੇ ਆ, PSU ਵਾਲੇ ਹੈਗੇ ਆ, ਸਾਡੀਆਂ ਹੋਰ ਜਥੇਬੰਦੀਆਂ ਦੇ ਜਿਹੜੇ ਸਾਥੀ ਆ ਉਹ ਉਹਨਾਂ ਨੂੰ ਸਾਂਭ ਸੰਭਾਲ ਕਰ ਰਹੇ ਆ। ਇਸ ਕਰਕੇ ਇਹ ਪੱਖ ਆ ਜਿਹੜਾ ਅੱਜ ਲੋਕਾਂ ਦਾ ਇਹਨਾਂ ਦੇ ਪੱਖ 'ਚ ਆਇਆ। ਅਸੀਂ ਸਾਰੀਆਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਸਰਕਾਰੀ ਪੱਖ ਵੀ ਕੋਈ ਆਇਆ ਜੀ ਅਫਸਰ?
ਹਾਂ। ਝੰਡਾ ਸਿੰਘ ਹੋਣੇ ਰਾਹੀਂ ਸਾਨੂੰ ਇਹ ਪਤਾ ਲੱਗਿਆ ਹੈਗਾ ਵੀ ਉਹਨਾਂ ਨੇ ਐਂਬੂਲੈਂਸਾਂ ਭੇਜੀਆਂ ਹੈਗੀਆਂ, ਉਹ ਤੁਹਾਡੇ ਸਾਹਮਣੇ ਰੱਖ ਦਿੱਤਾ ਗਿਆ। ਮੈਂ ਜਦ ਤੱਕ ਜਥੇਬੰਦੀਆਂ ਦਾ ਪੱਖ ਜਿੰਨਾ ਮਜ਼ਬੂਤੀ ਨਾਲ ਆਇਆ, ਲੋਕਾਂ ਨੇ ਆਪਣਾ ਸਰੋਕਾਰ ਦਿਖਾਇਆ, ਉਹਦੀ ਅਸੀਂ ਦੂਜੀ ਵਾਰ ਫੇਰ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਜਥੇਬੰਦੀ।
ਤਹਿਸੀਲਦਾਰ।
12:01 ਤੇ ਜਿਹੜਾ ਸਿਹਤ ਮੰਤਰੀ ਹੈ ਡਾਕਟਰ ਬਲਬੀਰ, ਉਹਨਾਂ ਦਾ ਮੈਨੂੰ ਫੋਨ ਆਇਆ। ਉਸ ਵੇਲੇ ਅਸੀਂ ਪ੍ਰੋਗਰਾਮ ਦੇ ਵਿੱਚ ਸੀ, ਨਹੀਂ ਸਾਨੂੰ ਪਤਾ ਲੱਗਿਆ। ਉਹ ਤਾਂ ਹੁਣ ਅਸੀਂ ਮਿਸ ਕਾਲ ਹੁਣ ਕੱਢੀਆਂ ਨੇ ਜਦੋਂ WhatsApp ਤੇ ਕਾਲ ਆਈ ਸੀ, ਉਹਦੇ 'ਚ ਮੈਨੂੰ ਲੱਗਦਾ ਵੀ ਇਹ ਹਾਦਸੇ ਨਾਲ ਸੰਬੰਧਿਤ ਹੀ ਕੋਈ ਗੱਲ ਕਰਨੀ ਚਾਹੁੰਦੇ ਹੋਣੇ, ਉਦੋਂ ਮੈਂ ਗੱਲ ਨਹੀਂ ਕਰ ਸਕਿਆ। ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਸੀ ਵੀ ਸਰਕਾਰੀ ਆਇਆ ਕਿ ਨਹੀਂ।
ਹੁਣ ਕੋਈ ਤਾਲਮੇਲ ਹੋਇਆ ਜੀ ਉਹਨਾਂ ਨਾਲ?
ਹੋਰ ਸਾਨੂੰ ਫੋਨ ਕਿਸੇ ਨਾਲ ਨਹੀਂ ਅਜੇ ਤਾਲਮੇਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਕਿਉਂਕਿ ਉਦੋਂ ਅਸੀਂ ਆਏ ਹਾਂ ਕਾਹਲੀ 'ਚ ਪ੍ਰੋਗਰਾਮ ਖਤਮ ਕਰਕੇ ਹੁਣ ਵਿਹਲੇ ਹੋਏ ਹਾਂ, ਹੁਣ ਤੁਹਾਡੇ ਕੋਲੇ ਆ।
ਇੱਥੇ ਬਰਨਾਲੇ ਕਿੰਨੇ ਹੈ ਮਤਲਬ ਕਿ ਆਪਣੇ ਦਾਖਲ ਜੀ?
ਉਹ ਤਾਂ ਦੱਸ ਕੇ ਝੰਡਾ ਸਿੰਘ।